ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ। punjab ਸਰਕਾਰ ਮੁਰਦਾਬਾਦ, punjab ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਜਿਨ੍ਹਾਂ ਦੀ ਅਗਵਾਈ ਵਿੱਚ ਸਾਰੀ ਸਮੁੱਚੀ ਕਾਂਗਰਸ ਪਾਰਟੀ ਅੱਜ ਵਪਾਰੀਆਂ ਦੇ ਹੱਕ ਵਿੱਚ ਪੁਤਲਾ ਫੂਕ ਪ੍ਰਦਰਸ਼ਨ ਕਰਦੀ ਹੈ।
ਤੁਸੀਂ ਅੱਗੇ ਹੋ ਜਾਓ।
GST ਵਿਭਾਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੰਦ ਕਰਾਉਣ ਤੱਕ ਜਾਵਾਂਗੇ, ਕਿਉਂਕਿ ਅਸੀਂ ਵਪਾਰੀਆਂ ਦੇ ਨਾਲ ਖੜੇ ਹਾਂ। ਕਾਂਗਰਸ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਹਮੇਸ਼ਾ ਜਦੋਂ ਵੀ ਆਈ, ਵਪਾਰ ਵਿੱਚ ਵਾਧਾ ਆਇਆ ਲੋਕਾਂ ਨੂੰ, ਚਾਹੇ ਉਹ ਕਲੋਨਾਈਜ਼ਰ ਹੋਣ, ਚਾਹੇ ਕੋਈ ਹੋਏ, ਹਰ ਵਰਗ ਨੂੰ ਵਾਧਾ ਹੁੰਦਾ ਕਾਂਗਰਸ ਪਾਰਟੀ।
ਕੇਜਰੀਵਾਲ ਸਾਹਿਬ ਕਹਿੰਦੇ ਜੀ ਅਸੀਂ ਅਫਸਰਸ਼ਾਹੀ ਖਤਮ, ਕੇਜਰੀਵਾਲ ਸਾਹਿਬ ਕਹਿੰਦੇ ਜੀ ਅਫਸਰਸ਼ਾਹੀ ਖਤਮ ਕਰਾਂਗੇ ਦਿੱਲੀ ਦੇ ਵਿੱਚ, ਉਹਨਾਂ ਨੇ ਕਿਹਾ।
ਸਿਰਫ ਗੱਲਾਂ ਹੀ ਹੈ। ਜੇ ਕੇਜਰੀਵਾਲ ਸਾਹਿਬ ਨੇ ਕੰਮ ਕੀਤੇ ਹੁੰਦੇ, ਦਿੱਲੀ ਜਿੱਤ ਜਾਂਦੇ। ਦਿੱਲੀ ਕਿਉਂ ਨਹੀਂ ਜਿੱਤ ਗਏ ਕੇਜਰੀਵਾਲ ਸਾਹਿਬ? ਉੱਥੇ ਲੋਕਾਂ ਨੂੰ ਧੱਕੇ ਮਾਰ ਕੱਢਿਆ। ਹੁਣ punjab 'ਚ ਰਾਜ ਕਰਨਾ ਚਾਹੁੰਦੇ ਆ। ਦਿੱਲੀ ਵਾਲੇ punjab 'ਚ ਰਾਜ ਕਰਨਾ ਚਾਹੁੰਦੇ, ਜੋ ਕਿ ਅਸੀਂ ਬਰਦਾਸ਼ਤ ਨਹੀਂ ਹੋਣ ਦੇਣਾ।
ਮਗਰ ਨਿਤਿਨ ਕੋਹਲੀ ਜੀ ਕਹਿੰਦੇ ਆਪਣੀ ਵਪਾਰੀਆਂ ਦੇ ਨਾਲ ਖੜੇ ਆ।
ਦੇਖੋ, ਜੇ ਵਪਾਰੀਆਂ ਨਾਲ ਖੜੇ ਤੇ ਫਿਰ ਕੱਲ ਫਗਵਾੜਾ ਗੇਟ ਕਿਉਂ ਬੰਦ ਹੋਇਆ ਥੋੜੇ ਦਿਨ ਪਹਿਲੇ? ਸਦੇਵ ਮਾਰਕੀਟ ਕਿਉਂ ਬੰਦ ਹੋਈ? ਇਹ ਖਾਲੀ ਪੋਸਟਰਾਂ ਤੇ ਇਸ਼ਤਿਹਾਰਾਂ ਦੀ ਸਰਕਾਰ ਹੈ, ਜਿਹੜੀ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਵਪਾਰੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਵਪਾਰ ਅੱਗੇ ਖਤਮ ਹੋ ਰਿਹਾ ਔਰ ਲੋਕਾਂ ਵਿੱਚ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ।
ਪੁਤਲਾ ਫੂਕਿਆ ਭਗਵੰਤ ਮਾਨ ਦੀ ਸਰਕਾਰ ਦਾ। ਹਰ ਰੋਜ਼ ਹੀ ਵਪਾਰੀਆਂ ਦੇ ਨਾਲ ਧੱਕਾ ਕੀਤਾ ਜਾਂਦਾ ਹੈ। ਉਹਨਾਂ ਦੀਆਂ ਦੁਕਾਨਾਂ ਤੇ ਜਾ ਕੇ ਉਹਨਾਂ ਦੇ ਰਿਕਾਰਡ ਦੀ ਚੈਕਿੰਗ ਕੀਤੀ ਜਾਂਦੀ ਹੈ, ਉਹਨਾਂ ਦੇ ਸਟਾਕ ਦੀ ਚੈਕਿੰਗ ਕੀਤੀ ਜਾਂਦੀ ਹੈ। ਔਰ ਜਦੋਂ ਉਹਨਾਂ ਦਾ ਸਟਾਕ ਵੀ ਠੀਕ ਹੁੰਦਾ ਹੈ, ਉਹਨਾਂ ਦੇ ਬਿੱਲ ਬੁੱਕ ਵੀ ਠੀਕ ਹੈ, ਰਿਕਾਰਡ ਵੀ ਠੀਕ ਹੈ, ਫਿਰ ਵੀ ਉਹਨਾਂ ਨੂੰ ਜਾ ਕੇ ਤੰਗ ਕੀਤਾ ਜਾਂਦਾ ਕਿ ਇੰਨੀ ਨਹੀਂ, ਇੰਨੀ ਅਸੈਸਮੈਂਟ ਜ਼ਰੂਰ ਕਰਾਓ, ਇੰਨੀ ਅਸੈਸਮੈਂਟ ਜ਼ਰੂਰ ਕਰਾਓ। ਔਰ ਅੱਜ ਵਪਾਰੀ ਜਿਹੜਾ ਹੈ, ਤਰਾਹੀ ਤਰਾਹੀ ਕਰ ਰਿਹਾ ਹੈ। ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਅਸੀਂ ਰਾਜ ਲਿਆਵਾਂਗੇ, ਇੰਸਪੈਕਟਰੀ ਰਾਜ ਨੂੰ ਖਤਮ ਕਰਾਂਗੇ, ਆਮ ਆਦਮੀ ਦਾ ਰਾਜ ਹੋਊਗਾ। ਲੇਕਿਨ ਅੱਜ ਇੰਸਪੈਕਟਰੀ ਰਾਜ ਨੇ ਸਾਡੇ ਸਾਰੇ ਵਪਾਰੀਆਂ ਨੂੰ, punjab ਦੇ ਵਪਾਰੀਆਂ ਨੂੰ ਬਹੁਤ ਤੰਗ ਕੀਤਾ ਹੈ। ਔਰ ਅੱਜ ਇਸ ਕਰਕੇ ਅਸੀਂ ਭਗਵੰਤ ਮਾਨ ਦਾ ਪੁਤਲਾ ਫੂਕਿਆ ਕਿ ਇਹ ਵਪਾਰੀ ਹੀ ਸਰਕਾਰ ਲੈ ਕੇ ਆਉਂਦੇ ਆ, ਵਪਾਰੀ punjab ਨੂੰ ਚਲਾਉਂਦੇ ਆ। ਵਪਾਰੀਆਂ ਦੇ ਨਾਲ ਜੇ ਤੁਸੀਂ ਧੱਕਾ ਕਰੋਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ punjab ਦੇ ਹਾਲਾਤ ਬਹੁਤ ਮਾੜੇ ਹੋ ਜਾਣਗੇ। punjab ਦੇ ਬੱਚੇ ਪਹਿਲਾਂ ਹੀ punjab ਦੇ ਵਿੱਚ ਰਹਿਣਾ ਨਹੀਂ ਚਾਹੁੰਦੇ, ਉਹ ਫੋਰਨ ਕੰਟਰੀਆਂ ਵੱਲ ਜਾ ਰਹੇ। ਤੇ ਜਿਹੜਾ ਥੋੜਾ ਬਹੁਤਾ ਵਪਾਰ ਭਗਵੰਤ ਮਾਨ ਜੀ ਚੱਲ ਰਿਹਾ ਸੀ, ਅੱਜ ਤੁਸੀਂ ਉਸ ਵਪਾਰ ਨੂੰ ਵੀ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਇਹੋ ਜਿਹਾ ਕੰਮ ਨਾ।
ਬੇਰੀ ਸਾਹਿਬ, ਜਿਹੜੇ ਕਿ ਵਪਾਰੀ ਨੇ, ਉਹਨਾਂ ਦਾ ਕਹਿਣਾ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਇਦਾਂ ਦਾ ਕੁਝ ਨਹੀਂ ਹੋਇਆ ਇਹ, ਲੇਕਿਨ ਇਸ ਸਰਕਾਰ ਦੇ ਵਿੱਚ ਹੋ ਰਿਹਾ, ਕਿਉਂਕਿ ਵਪਾਰੀ ਸਰਕਾਰ ਬਣਾਉਂਦੇ ਨੇ, ਫਿਰ ਵੀ ਧੱਕਾ ਹੋ ਰਿਹਾ।
ਦੇਖੋ, ਪਿਛਲੀਆਂ ਸਰਕਾਰਾਂ ਵਿੱਚ ਕਦੇ ਵੀ ਇਹੋ ਜਿਹਾ ਕੰਮ ਨਹੀਂ ਹੋਇਆ। ਕਿਸੇ ਦੀ ਦੁਕਾਨ ਤੇ ਨਹੀਂ ਗਏ। ਹਾਂ, ਕਿਸੇ ਦਾ ਕੋਈ ਥ੍ਰੀ ਵੀਲਰ ਜਾਂਦਾ ਸੀਗਾ ਤੇ ਕੋਈ ਚੈੱਕ ਕਰ ਲੈਂਦਾ ਸੀ, ਲੇਕਿਨ ਕਿਸੇ ਦੀ ਦੁਕਾਨ ਦੇ ਅੰਦਰ ਕੋਈ ਇੰਸਪੈਕਟਰ, ਕੋਈ ਈਟੀਓ ਨਹੀਂ ਸੀ ਹੁੰਦਾ ਸਟਾਕ ਚੈੱਕ ਕਰਨ ਵਾਸਤੇ ਜਾਂਦਾ। ਲੇਕਿਨ ਹੁਣ ਸਾਰੇ ਹੀ ਵਪਾਰੀਆਂ ਨਾਲ, ਛੋਟੇ ਤੋਂ ਛੋਟੇ ਦੁਕਾਨਦਾਰ ਨਾਲ ਵੀ ਧੱਕਾ ਕੀਤਾ ਜਾਂਦਾ। ਇੱਕੋ ਹੀ ਗੱਲ ਕਹਿੰਦੇ ਆ ਕਿ ਤੂੰ ਆਪਣੀ ਅਸੈਸਮੈਂਟ ਵਧਾ, ਤੂੰ ਆਪਣਾ ਟੈਕਸ GST ਵਧਾ ਕੇ ਦੇ, ਸਾਨੂੰ ਨਹੀਂ ਪਤਾ ਤੈਨੂੰ ਤੇਰੀ ਸੇਲ ਹੈਗੀ ਕਿ ਨਹੀਂ ਹੈਗੀ, ਸਾਨੂੰ ਇੰਨਾ ਟੈਕਸ ਚਾਹੀਦਾ।